ਸਰ ਅੱਜ ਸੁਖਬੀਰ ਬਾਦਲ ਤੇ ਹਮਲਾ ਹੋਇਆ ਸੁਖਬੀਰ ਜੀ ਵੇਖੋ ਜੀ ਮੈਂ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਹਮਲੇ ਦੀ ਮਕਰੜੇ ਸ਼ਬਦਾਂ ਚ ਨਿੰਦਾ ਕਰਦੇ ਆਂ ਜ਼ਬਰੂਰਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕਰਮ ਬਹੁਤ ਮਾੜੀ ਘਟਨਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜੀ ਨਫ਼ਰਤ ਹੋਵੇ ਲੇਕਿਨ ਇਸ ਤਰ੍ਹਾਂ ਦੀ ਘਟਨਾ ਕਰਮ ਨੂੰ ਇਨਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਨਿੰਦਾ ਵੀ ਕਰਦਾ ਹਾਂ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਹਦਾਇਤ ਦਿਨਾ ਕਿ ਕਿਰਪਾ ਕਰਕੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਜਾਂ ਸਾਜ਼ਿਸ਼ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਹ ਸਾਜ਼ਿਸ਼ ਦੇ ਹੈ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਨਾ ਤੇ ਛੱਡਣਾ ਨਹੀਂ ਚਾਹੀਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈਵਲ ਤੇ ਲੇਕਿਨ ਸੁਬੀਰ ਸਿੰਘ ਬਾਦਲਵੀ ਤਾਂ ਕਿਸੇ ਦਾ ਪੁੱਤ ਹੈ ਕਿਸੇ ਦਾ ਘਰ ਵਾਲਾ ਹੈ ਕਿਸੇ ਦਾ ਬਾਪ ਹੈ ਇਸ ਗੱਲ ਦੀ ਮੈਂ ਨਿੰਦਾ ਕਰਦਾ ਉਹ ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆ ਗਈਆਂ ਹੁਣ ਤਾਂ ਸਾਡੇ ਗਲਾਂ ਨੂੰ ਪੈ ਗਿਆ ਕੰਮ ਰੋਜ਼ਾਨਾ ਦੀਆਂ ਧਮਕੀਆਂ ਬਹੁਤ ਸਾਰੇ ਲੀਡਰਸ ਐ ਬਣਾ ਨੂੰ ਆਉਂਦੀਆਂ ਹਾਦਸੇ ਦਾ ਇੰਤਜ਼ਾਰ ਕਰ ਰਹੇ ਹੂੰ ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਬਿਸ਼ਨੋਈ ਗਰੁੱਪ ਦਾ ਬੰਦਾ ਬਿਸ਼ਨੋਈ ਫਿਰ ਤੁਹਾਡੇ ਸਾਹਮਣੇ ਘਟਨਾਕਰਮ ਇਨਜ਼ਾਮ ਦਿੱਤਾ ਗਿਆ ਚਟਾਲਾ ਸਾਭਦੀ ਪਾਰਟੀ ਦਾ ਪ੍ਰਧਾਨ ਉੜਾ ਦਿੱਤਾ ਗਿਆ ਜਿਹੜਾ ਅਬੇ ਸਿੰਘ ਚਟਾਲਿਆ ਦਾ ਫਿਰ ਉਸ ਤੋਂ ਬਾਅਦ ਹੁਣ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉਥੋਂ ਦਾ ACP ਹੈ ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀਗੀ ਨਜ਼ਰਕਾਰੀ ਬਣਾਈ ਸੀ ਵੀ ਦੇਖ ਰਿਆ ਸੀਗਾ ਵੀ ਕਿਦੋਂ ਗੋਲੀ ਮਾਰਦਾ ਉਹ ਨਜ਼ਰ ਬਣਾਉਂਦਾ ਕੀ ਮਤਲਬ ਹੋਇਆ ਉਹਨੂੰ ਫੜ ਕੇ ਪਹਿਲੇ ਹੀ ਅੰਦਰ ਦੇਣਾ ਚਾਹੀਦਾ ਸੀ ਸੋ ਨਜ਼ਰ ਬਣਾਈ ਰੱਖੀ ਜਿਨੂੰ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ ਸੋ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਹਾਲਾਤ ਕਾਬੂ 'ਚ ਨਹੀਂ ਹਨ ਇਹ ਹਰ ਵਿਅਕਤੀ ਕਹਿ ਰਿਹਾ ਹੈ ਹਜੇ ਤਾਂ ਹਜ਼ਾਰਾਂ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਰੋਤੀਆਂ ਦੇ ਦਿੰਦੇ ਆ ਜਿੰਨਾ 'ਚ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ ਜੈਡ ਪਲੱਸ ਪ੍ਰੋਟੈਕਟੀ ਦੇ ਇਹ ਹਾਲਾਤ ਨੇ ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ ये लाएगा सर धार्मिक स्थल पर पिस्टल लेके आना कहीं ना कहीं मानते है कि की देखो भाई है। जो देखो धार्मिक स्थल पर जो पिस्टल लेके आ गया या नहीं आ गया जो मारने वाला है जो गुनाह करने वाला है उसके लिए कोई धार्मिक स्थल स्थान नहीं है कोई ऐसी चीज नहीं है वो तो अपने मिशन के साथ आएगा मानते हैं सर तो आपको तो कह तो दिया मैं पुलिस की चूका बोलने से थोड़ी होगा हम लोग को कह दिया ਕਿਦੇ ਬਾਣੇ ਦੇ ਵਿਚਕਾਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਸਾਨੂੰ ਨਾ ਸੁਪਰੇ ਤੇ ਏਜੰਸੀ ਦੇ ਉਹ ਹੈ ਨਾ ਸੈਂਟਰ ਏਜੰਸੀ ਤੇ ਉਸਦੇ ਨਹੀਂ ਮੈਂ ਤਾਂ ਨਹੀਂ ਦੇਖੋ ਗੱਲ ਇਹ ਹੈ ਭਰੋਸਾ ਕਿਸੇ ਤੇ ਮੈਂ ਇਸ ਗੱਲ ਦਾ ਮਜੀਠੀਆ ਸਾਹਿਬ ਕੀ ਕਹਿੰਦੇ ਜਾਂ ਨਹੀਂ ਕਹਿੰਦੇ ਮੈਨੂੰ ਮਜੀਠੀਆ ਸਾਹਿਬ ਦੀ ਗੱਲ ਨਾਲ ਕੋਈ ਮਤਲਬ ਨਹੀਂ ਹੈ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਘਟਨਾ ਕਰਮ ਦੇ ਬਾਰੇ 100% ਖਿਲਾਫ ਹੈ ਲੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਜਿਹੜੀ ਲੋਕ ਉੱਥੇ ਮੌਕੇ ਤੇ ਉਪਸਥਿਤ ਸਨ ਉਹ ACP ਜਾਂ ਉਹਨਾਂ ਦੀ ਸਕਿਉਰਿਟੀ ਦੀ ਲੋਕ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਇਹ ਚੋਖ ਹੋਣ ਨੂੰ ਇੰਤਜ਼ਾਮ ਦਿੱਤਾ ਠੀਕ ਠੀਕ ਠੀਕ